Sufi Ghar Baba Bulleh Shah. ਪਹਿਲਾਂ ਆਪਾਂ ਗੱਲ ਕੀਤੀ ਸੀ ਕਿ ਬੁੱਲੇ ਸ਼ਾਹ ਦੇ ਪਰਿਵਾਰ ਦੇ ਮੈਂਬਰ, ਜਿਨ੍ਹਾਂ ਨੂੰ ਬੁੱਲੇ ਸ਼ਾਹ ਬਿਨਾਂ ਦੱਸੇ ਚਲੇ ਗਏ ਸਨ, ਉਹ ਕੀ ਸੋਚ ਰਹੇ ਹੋਣਗੇ। ਤਾਂ ਉੱਧਰ ਕਈ ਦਿਨ ਬੀਤਣ ਤੋਂ ਬਾਅਦ ਜਦੋਂ ਬੁੱਲੇ ਸ਼ਾਹ ਹਵੇਲੀ ਨਹੀਂ ਆਇਆ ਤਾਂ ਉਹਨਾਂ ਦੇ ਪਰਿਵਾਰ ਵਾਲੇ ਚਿੰਤਾ ਵਿੱਚ ਪੈ ਗਏ। ਕਿਸੇ ਨੂੰ ਨਹੀਂ ਪਤਾ ਸੀ ਕਿ ਉਹ ਕਿੱਥੇ ਤੇ ਕਿਉਂ ਗਿਆ ਹੈ। ਬੁੱਲੇ ਦੇ ਘਰ ਵਾਲੇ ਉਸ ਨੂੰ ਚੰਗੀ ਤਰ੍ਹਾਂ ਹਰ ਜਗ੍ਹਾ ਲੱਭ ਰਹੇ ਸਨ। ਹਰ ਮੁਮਕਿਨ ਠਾਰ ਠਿਕਾਣੇ ਤੇ ਉਸ ਦਾ ਪਤਾ ਲਗਾ ਕੇ ਖੋਜ ਕੀਤੀ ਗਈ। ਇਸੇ ਦੌਰਾਨ ਉਹ ਪਹੁੰਚ ਗਏ ਬੁੱਲੇ ਸ਼ਾਹ ਦੇ ਉਹੀ ਦੋਸਤ ਦੇ ਘਰ, ਜਿਸ ਦੀ ਸਲਾਹ ਤੇ ਉਹ ਲਾਹੌਰ ਦੇ ਲਈ ਰਵਾਨਾ ਹੋਇਆ ਸੀ। ਇਸ ਦੋਸਤ ਨੇ ਉਹਨਾਂ ਨੂੰ ਦੱਸਿਆ ਕਿ ਬੁੱਲੇ ਸ਼ਾਹ ਰੱਬ ਦੀ ਖੋਜ ਵਿੱਚ ਲਾਹੌਰੀ ਫਕੀਰ ਇਨਾਇਤ ਸ਼ਾਹ ਦੇ ਆਸ਼ਰਮ ਵਿੱਚ ਗਿਆ ਹੈ। ਉਸ ਦੇ ਘਰ ਦੇ ਪਹਿਲਾਂ ਹੀ ਬੁੱਲੇ ਸ਼ਾਹ ਦੇ ਵੈਰਾਗੀ ਰੰਗ ਢੰਗ ਦੇਖ ਕੇ ਪਰੇਸ਼ਾਨ ਸਨ। ਸੈਯਦ ਖਾਨਦਾਨ ਦੇ ਛੋਟੇ ਨਵਾਬ ਕਿਤੇ ਫਕੀਰ ਦੀ ਰਾਹ ਨਾ ਚੁਣ ਲੈਣ, ਇਹ ਡਰ ਉਹਨਾਂ ਦੇ ਦਿਲ ਵਿੱਚ ਹਰ ਸਮੇਂ ਬਣਿਆ ਰਹਿੰਦਾ ਸੀ। ਹੁਣ ਜਦੋਂ ਬੁੱਲੇ ਸ਼ਾਹ ਦੇ ਕਿਸੇ ਫਕੀਰ ਦੇ ਆਸ਼ਰਮ ਦੀ ਗੱਲ ਸੁਣੀ ਤਾਂ ਇੱਕ ਪਲ ਲਈ ਉਹਨਾਂ ਦਾ ਸਾਹ ਹੀ ਰੁਕ ਗਿਆ। ਬੁੱਲੇ ਸ਼ਾਹ ਨੂੰ ਲਿਆਉਣ ਲਈ ਉਸ ਦੇ ਦੋਸਤ ਨੂੰ ਲਾਹੌਰ ਭੇਜ ਦਿੱਤਾ ਗਿਆ। ਦੋਸਤ ਵੀ ਪੁੱਛਦਾ ਪੁੱਛਦਾ ਆਖਿਰ ਆਸ਼ਰਮ ਪਹੁੰਚ ਗਿਆ, ਪਰ ਜਦੋਂ ਹੀ ਉਹ ਆਸ਼ਰਮ ਅੰਦਰ ਦਾਖਲ ਹੋਇਆ ਤਾਂ ਉਸ ਦੇ ਪੈਰ ਰੁਕ ਗਏ, ਕਿਉਂਕਿ ਜੋ ਉਸਨੇ ਆਪਣੀਆਂ ਅੱਖਾਂ ਸਾਹਮਣੇ ਵੇਖਿਆ ਉਸ ਨੂੰ ਵਿਸ਼ਵਾਸ ਨਹੀਂ ਹੋਇਆ ਕਿ ਸਾਹਮਣੇ ਫਕੀਰੀ ਲਿਬਾਸ ਵਿੱਚ ਖੜ੍ਹਾ ਨੌਜਵਾਨ ਬੁੱਲੇ ਸ਼ਾਹ ਹੀ ਹੈ। ਨਹੀਂ ਨਹੀਂ, ਪਰ ਸ਼ਕਲ ਤਾਂ ਉਸ ਦੀ ਹੂਬਹੂ ਮਿਲ ਰਹੀ ਹੈ। ਪਰ ਸਾਹਿਬਜ਼ਾਦੇ ਕੀ ਕਰ ਰਹੇ ਹਨ?
ਮੈਸਾਂ ਦੀ ਮਾਲਿਸ਼, ਇਹ ਨਹੀਂ ਹੋ ਸਕਦਾ। ਕੋਲ ਜਾ ਕੇ ਦੋਸਤ ਨੇ ਬੋਲਿਆ, ਵਾਹ ਬੁੱਲੇ, ਇੱਥੇ ਬੜੇ ਹੀ ਠਾਠ ਬਾਠ ਨਾਲ ਰਹਿ ਰਿਹਾ ਏਂ। ਦੋਸਤ ਦੇ ਸ਼ਬਦ ਗੁੱਸੇ ਭਰੇ ਸਨ, ਪਰ ਬੁੱਲੇ ਸ਼ਾਹ ਨੂੰ ਹੋਸ਼ ਹੀ ਕਿੱਥੇ ਸੀ। ਉਹ ਆਪਣੀ ਮਸਤੀ ਵਿੱਚ ਸੇਵਾ ਵਿੱਚ ਮਗਨ ਸੀ, ਆਨੰਦ ਰਸ ਵਿੱਚ ਬਹੁਤ ਜ਼ਿਆਦਾ ਡੁੱਬਿਆ ਹੋਇਆ ਸੀ। ਬਸ ਆਪਣੀ ਹੀ ਧੁਨ ਵਿੱਚ ਕਹਿਣ ਲੱਗ ਪਿਆ, ਹਾਂ ਯਾਰ, ਕੀ ਦੱਸਾਂ, ਇੱਥੇ ਮੈਨੂੰ ਕਿਹੜੇ ਠਾਠ ਬਾਠ ਮਿਲੇ ਹਨ, ਕਿਹੋ ਜਿਹਾ ਸਕੂਨ ਮਿਲਿਆ ਹੈ। ਸ਼ਬਦਾਂ ਦੇ ਵਿੱਚ ਤਾਂ ਤਾਕਤ ਵੀ ਨਹੀਂ ਹੁੰਦੀ, ਤਾਂ ਕਿਵੇਂ ਦੱਸਾਂ। ਦੋਸਤ ਨੇ ਖੁਸ਼ ਜਿਹਾ ਹੋ ਕੇ ਕਿਹਾ, ਪਹਿਲਾਂ ਸਭ ਕੁਝ ਛੱਡ, ਇਨਾਇਤ ਮਿਲੇ ਜਾਂ ਨਹੀਂ, ਕੀ ਤੇਰਾ ਕੰਮ ਬਣਿਆ? ਜੋ ਨੂਰਾਨੀ ਦੀਦ ਲਈ ਤੂੰ ਇੱਧਰ ਉੱਧਰ ਭਟਕਦਾ ਫਿਰਦਾ ਸੀ, ਮਿਲਿਆ ਜਾਂ ਨਹੀਂ? ਬੁੱਲੇ ਸ਼ਾਹ ਬੋਲੇ, ਇਨਾਇਤ ਦਾ ਮੈਂ ਮੁਹਤਾਜ ਹੁਆ, ਮਹਾਰਾਜ ਮਿਲੇ ਮੇਰਾ ਕਾਜ ਹੁਆ, ਦਰਸ਼ਨ ਪਿਆ ਦਾ ਮੇਰਾ ਇਲਾਜ ਹੁਆ, ਆਪ ਮੇ ਆਪ ਸਮਾਇਆ ਹੈ, ਮੇਰੇ ਸਤਿਗੁਰ ਅਲਖ ਲਗਾਇਆ ਹੈ। ਹਾਂ, ਇੱਥੇ ਮਹਾਰਾਜ ਇਨਾਇਤ ਵੀ ਮਿਲ ਗਏ ਹਨ ਅਤੇ ਰਹਿਮੋ ਕਰਮ ਵੀ। ਉਹਨਾਂ ਨੇ ਮਿਹਰਬਾਨ ਹੋ ਕੇ ਮੇਰੀ ਬੇਕਰਾਰ ਰੂਹ ਨੂੰ ਕਰਾਰ ਦੇ ਦਿੱਤਾ, ਖੁਦਾ ਦਾ ਨੂਰਾਨੀ ਦੀਦ ਕਰਵਾ ਦਿੱਤਾ। ਜੋ ਰੂਹਾਨੀ ਨਜ਼ਾਰੇ ਅੱਜ ਤਲਕ ਨਹੀਂ ਦੇਖੇ, ਉਹਨਾਂ ਨੂੰ ਦਿਖਾ ਦਿੱਤਾ। ਜਿਹੜਾ ਫੁੱਲ ਸੁੱਕ ਕੇ ਕੁਮਲਾ ਚੁੱਕਿਆ ਸੀ, ਉਹ ਉਸ ਦੇ ਅੰਮ੍ਰਿਤ ਦੇ ਨਾਲ ਦੁਬਾਰਾ ਫਿਰ ਤੋਂ ਖਿਲ ਉੱਠਿਆ। ਜਿੱਥੇ ਜੀਵਨ ਵਿਕਾਰਾਂ ਦੀਆਂ ਕਮੀਆਂ ਨਾਲ ਭਰਿਆ ਹੋਇਆ ਸੀ, ਉੱਥੇ ਸੁਖਮਈ ਸੁਖਮਨ ਸਿਮਰਨ ਦੀ ਖੁਸ਼ਬੂਆਂ ਨਾਲ ਭਰ ਗਿਆ ਹੈ। ਸੁਖ ਆਨੰਦ ਦੇ ਕਮਲ ਖਿਲ ਉੱਠੇ ਹਨ। ਹੁਣ ਤਾਂ ਹਰ ਜਗ੍ਹਾ ਖੁਸ਼ੀ ਹੀ ਖੁਸ਼ੀ ਹੈ, ਰੂਹਾਨੀ ਸਰੂਰ ਹੈ। ਦੋਸਤ ਬੁੱਲੇ ਸ਼ਾਹ ਦੇ ਮੋਢਿਆਂ ਤੇ ਹੱਥ ਰੱਖ ਕੇ ਬੋਲਿਆ, ਬਸ ਬੁੱਲੇ, ਸੱਚੀ ਬਹੁਤ ਸਾਲਾਂ ਬਾਅਦ ਮੈਨੇ ਤੈਨੂੰ ਬਹੁਤ ਖੁਸ਼ ਵੇਖਿਆ। ਪਰ ਕੀ ਤੈਨੂੰ ਪਤਾ ਹੈ, ਹਵੇਲੀ ਵਿੱਚ ਤੇਰੇ ਵਾਲਿਦ, ਅੰਮੀ, ਭਾਈਜਾਨ ਸਾਰੇ ਕਿੰਨੇ ਪਰੇਸ਼ਾਨ ਹਨ। ਉਹਨਾਂ ਨੇ ਹੀ ਮੈਨੂੰ ਤੈਨੂੰ ਵਾਪਸ ਉੱਥੇ ਲੈ ਕੇ ਆਉਣ ਲਈ ਭੇਜਿਆ ਹੈ।
ਬੁੱਲ੍ਹੇ ਨੇ ਕਿਹਾ, ਵਾਪਿਸ ਤਾਂ ਮੈਂ ਜਾਂਦਾ ਨਹੀਂ, ਪਰ ਜਾਵਾਂ ਵੀ ਕਿਉਂ ਕਸੁੰਭੜੇ ਦੇ ਬਾਗ ਵਿੱਚ? ਮਿੱਤਰ ਨੇ ਕਿਹਾ, ਕਸੁੰਭੜੇ ਦਾ ਬਾਗ? ਕੀ ਮਤਲਬ? ਹਾਂ ਬਿਲਕੁਲ, ਇਹ ਦੁਨੀਆ ਕਸੁੰਭੜੇ ਦਾ ਬਾਗ ਹੀ ਤਾਂ ਹੈ। ਕੀ ਤੈਨੂੰ ਕਸੁੰਭੜੇ ਦੇ ਫੁੱਲ ਵੇਖੇ ਹਨ? ਉਹ ਕਿੰਨੇ ਸੋਹਣੇ ਅਤੇ ਆਪਣੇ ਵੱਲ ਖਿੱਚਦੇ ਹਨ, ਪਰ ਉਸ ਨੂੰ ਛੋਹਣ 'ਤੇ ਪਤਾ ਚੱਲਦਾ ਹੈ ਉਸ ਦਾ ਰੰਗ ਕਿੰਨਾ ਕੱਚਾ ਹੁੰਦਾ ਹੈ, ਕਿੰਨੇ ਛੋਟੇ-ਛੋਟੇ ਕੰਡੇ ਲੁਕੇ ਹੁੰਦੇ ਹਨ ਇਹਨਾਂ ਵਿੱਚ, ਕਿਵੇਂ ਜ਼ਹਿਰੀਲੇ ਡੰਗ ਮਾਰਦੇ ਨੇ ਇਹਨਾਂ ਦੇ ਤਿੱਖੇ-ਤਿੱਖੇ ਕੰਡੇ। ਕੋਈ ਸਮਝਾਉਣ ਵਾਲਾ ਨਹੀਂ ਸੀ, ਇਸ ਲਈ ਪਹਿਲਾਂ ਉਮਰ ਉਸ ਦੇ ਫੁੱਲਾਂ ਨੂੰ ਹੀ ਚੁਗਦਾ ਰਿਹਾ, ਉਹਨਾਂ ਦੀ ਕੰਡਿਆਂ ਭਰੀ ਝਾੜੀਆਂ ਵਿੱਚ ਆਪਣਾ ਦਾਮਨ ਉਲਝਾਉਂਦਾ ਰਿਹਾ। ਪਰ ਹੁਣ ਮੈਂ ਇੱਥੇ ਨਾਦਾਨੀ ਕਰਨ ਵਾਲਾ ਨਹੀਂ। ਸਾਈਂ ਜੀ ਨੇ ਮੈਨੂੰ ਰੂਹਾਨੀਅਤ ਦੇ ਬਾਗ ਵਿੱਚ ਲਿਆ ਕੇ ਖੜ੍ਹਾ ਕੀਤਾ ਏ। ਹੁਣ ਤਾਂ ਮੈਂ ਇੱਥੇ ਇਬਾਦਤ ਦੇ ਫੁੱਲ ਬੀਜਾਂਗਾ, ਪਾ ਕੇ ਇਸ਼ਕ ਦੀਆਂ ਕਲੀਆਂ ਚੁੰਮਾਂਗਾ। ਦੋਸਤ ਨੇ ਕਿਹਾ, ਅੱਛਾ, ਤਾਂ ਹੁਣ ਨਵਾਬਜ਼ਾਦੇ ਇੱਥੇ ਹੀ ਰਹਿਣਗੇ? ਪਰ ਸ਼ਾਇਦ ਤੁਹਾਨੂੰ ਪਤਾ ਨਹੀਂ ਕਿ ਇਹ ਤੁਹਾਡਾ 2 ਦਿਨ ਦਾ ਬੁਖਾਰ ਹੈ। ਇਹ 2 ਦਿਨ ਦਾ ਨਸ਼ਾ ਹੋਵੇਗਾ ਜਦੋਂ ਗਰਮੀਆਂ ਵਿੱਚ ਇਸ ਛੱਪਰ ਤੋਂ ਬਰਸਦੇ ਅੰਗਾਰੇ ਗਿਰਨਗੇ ਤੇ ਝੌਂਪੜੀ ਵਿੱਚ ਕਹਿਰ ਬਰਸੇਗਾ, ਉਦੋਂ ਪਤਾ ਲੱਗੇਗਾ। ਸਾਰੀ ਖੁਮਾਰੀ ਚੁਟਕੀਆਂ ਵਿੱਚ ਹੀ ਉਤਰ ਜਾਵੇਗੀ। ਜਦੋਂ ਰੋਜ਼ ਰੁੱਖੀ ਸੁੱਖੀ ਖਾਣਾ ਖਾਣ ਨੂੰ ਤੇ ਸੁਣਨ ਨੂੰ ਮਿਲੇਗੀ ਤਾਂ ਇਨਾਇਤ ਦੀ ਸ਼ਕਲ ਵਿੱਚ ਖੁਦਾ ਨਹੀਂ, ਗਰੀਬੀ ਦੇ ਦਰਸ਼ਨ ਹੋਣਗੇ। ਸਖਤ ਜ਼ਮੀਨ 'ਤੇ ਸੌਂ ਕੇ ਜਦ ਸਰੀਰ ਆਕੜ ਜਾਵੇਗਾ ਤਾਂ ਉਸ ਦੇ ਪੈਰਾਂ ਵਿੱਚ ਜੰਨਤ ਨਹੀਂ, ਧੂੜ ਮਿੱਟੀ ਖਿੰਡੀ ਹੋਈ ਮਿਲੇਗੀ। ਬੁੱਲੇ ਸ਼ਾਹ ਖੁਸ਼ ਹੁੰਦੇ ਹੋਏ ਬੋਲਿਆ, ਨਹੀਂ ਯਾਰ, ਇਹ ਕੋਈ ਥੋੜ੍ਹੇ ਸਮੇਂ ਰਹਿਣ ਵਾਲਾ ਨਸ਼ਾ ਨਹੀਂ। ਮੇਰੇ ਸਤਿਗੁਰ ਇਨਾਇਤ ਤਾਂ ਹੁਣ ਮੇਰੀ ਜ਼ਿੰਦਗੀ ਬਣ ਚੁੱਕੇ ਹਨ। ਉਹਨਾਂ ਦੇ ਸਾਏ ਵਿੱਚ ਮੇਰੀ ਜ਼ਿੰਦਗੀ ਗੁਜ਼ਰ ਜਾਵੇ, ਬਸ ਹੋਰ ਕੁਝ ਨਹੀਂ ਚਾਹੀਦਾ। ਉਹਨਾਂ ਦੇ ਪੈਰਾਂ ਵਿੱਚ ਜੇਕਰ ਮੌਤ ਵੀ ਆ ਜਾਵੇ ਤਾਂ ਇਹ ਇੱਕ ਅਹਿਸਾਨ ਭਰੀ ਮੌਤ ਹੋਵੇਗੀ।
ਦੋਸਤ ਇੱਕਦਮ ਬੋਲਿਆ, ਠੀਕ ਹੈ ਬੁੱਲੇ, ਜੇ ਤੈਨੂੰ ਹੁਣ ਇਸ ਰਸਤੇ ਉੱਤੇ ਚੱਲਣ ਲਈ ਠਾਣ ਲਈ ਹੈ ਤਾਂ ਮੇਰੇ ਕਹਿਣ ਦਾ ਹੁਣ ਕੋਈ ਵੀ ਫਾਇਦਾ ਨਹੀਂ। ਤੈਨੂੰ ਤੇਰੀ ਰੂਹਾਨੀਅਤ ਦਾ ਬਾਗ ਮੁਬਾਰਕ ਹੋਵੇ। ਮੈਂ ਤਾਂ ਚੱਲਿਆ ਉਸੇ ਕਸੁੰਭੜੇ ਦੇ ਬਾਗ ਵਿੱਚ ਫੁੱਲ ਚੁਗਣ। ਖੁਦਾ ਹਾਫਿਜ਼। ਦੋਸਤ ਨੇ ਇੱਥੇ ਸਿੱਧਾ ਬੁੱਲੇ ਸ਼ਾਹ ਦੀ ਹਵੇਲੀ ਦਾ ਰਸਤਾ ਲਿਆ। ਪਰਿਵਾਰ ਵਾਲੇ ਬਹੁਤ ਬੇਸਬਰੀ ਨਾਲ ਉਸ ਦੀ ਰਾਹ ਦੇਖ ਰਹੇ ਸਨ। ਇਸ ਲਈ ਜਿਵੇਂ ਹੀ ਉਸਨੇ ਘਰ ਵਿੱਚ ਪੈਰ ਪਾਇਆ ਤਾਂ ਪੂਰੇ ਦਾ ਪੂਰਾ ਸੈਯਦ ਖਾਨਦਾਨ ਉੱਥੇ ਆ ਗਿਆ। ਸਾਰਿਆਂ ਦੇ ਪੁੱਛਣ ਤੇ ਦੋਸਤ ਨੇ ਦੱਸਿਆ ਕਿ ਬੁੱਲੇ ਸ਼ਾਹ ਨਹੀਂ ਆਵੇਗਾ, ਉਹ ਉਸ ਅਰਾਈ ਜਾਤੀ ਦੇ ਫਕੀਰ ਦਾ ਸ਼ਾਗਿਰਦ ਹੋ ਗਿਆ ਹੈ। ਉਸਨੇ ਉਸ ਦੇ ਆਸ਼ਰਮ ਵਿੱਚ ਜ਼ਿੰਦਗੀ ਗੁਜ਼ਾਰਨ ਦਾ ਫੈਸਲਾ ਲਿਆ ਹੈ, ਇਸ ਲਈ ਉਹ ਵਾਪਸ ਨਹੀਂ ਆਵੇਗਾ। ਇਹ ਸੁਣਦੇ ਹੀ ਭਾਈਆਂ ਦੀਆਂ ਛਾਤੀਆਂ ਤਣ ਗਈਆਂ, ਨੱਕ ਫੜਕਣ ਲੱਗ ਪਏ, ਮੁੱਠੀਆਂ ਬੰਦ ਹੋ ਗਈਆਂ ਤੇ ਗੁਰਰਾ ਕੇ ਬੋਲੇ, ਉਸ ਦੀ ਐਨੀ ਹਿੰਮਤ, ਦੇਖਦੇ ਹਾਂ ਕਿਵੇਂ ਵਾਪਸ ਨਹੀਂ ਆਉਂਦਾ। ਪਹਿਲਾਂ ਤਾਂ ਰੱਬ ਦਾ ਹੀ ਭੂਤ ਸਵਾਰ ਸੀ, ਹੁਣ ਫਕੀਰੀ ਦਾ ਵੀ ਚੜ੍ਹਾ ਲਿਆ ਹੈ। ਲੱਗਦਾ ਹੁਣ ਉਸਦੇ ਭੂਤ ਉਤਾਰਨੇ ਹੀ ਪੈਣਗੇ। ਉੱਥੇ ਹੀ ਬੁੱਲੇ ਸ਼ਾਹ ਦੇ ਪਿਤਾ ਦੇ ਅੱਖਾਂ ਵਿੱਚ ਬਦਨਾਮੀ ਦਾ ਡਰ ਤੈਰ ਗਿਆ। ਊਚ ਨੀਚ ਦੀਆਂ ਹਜ਼ਾਰਾਂ ਦਲੀਲਾਂ ਉਸ ਦੇ ਅੰਦਰ ਕੁਹਰਾਮ ਲੱਗ ਪਈਆਂ। ਇਹਨਾਂ ਦਲੀਲਾਂ ਨੂੰ ਬੁਲੰਦ ਕਰਦੇ ਹੋਏ ਬੋਲੇ ਕਿ ਉਸ ਨੂੰ ਕੁਲ ਮਰਿਆਦਾ ਦਾ ਲਿਹਾਜ਼ ਹੈ ਕਿ ਨਹੀਂ? ਇੱਕ ਅਰਾਈ ਜਾਤੀ ਵਾਲੇ ਦੀ ਝੁੱਗੀ ਵਿੱਚ ਜਾ ਕੇ ਬੈਠ ਗਿਆ। ਸਮਾਜ ਕੀ ਕਹੂਗਾ? ਕਿਸ ਕਿਸ ਨੂੰ ਜਵਾਬ ਦੇਵਾਂਗੇ? ਮੂੰਹ ਦਿਖਾਉਣ ਦੇ ਲਾਇਕ ਹੀ ਨਹੀਂ ਛੱਡਿਆ ਇਸ ਮੁੰਡੇ ਨੇ। ਮਾਂ ਛਾਤੀ ਤੇ ਹੱਥ ਮਾਰ-ਮਾਰ ਕੇ ਰੋਂਦੀ ਹੋਈ ਬੋਲੀ ਕਿ ਕਿਹੋ ਜਿਹਾ ਪੱਥਰ ਦਿਲ ਹੈ ਉਸਦਾ। ਉਸ ਨੂੰ ਆਪਣੀ ਮਾਂ ਦਾ ਵੀ ਕੋਈ ਖਿਆਲ ਨਹੀਂ ਆਇਆ ਕਿ ਇਹੀ ਦਿਨ ਦੇਖਣ ਲਈ ਉਸ ਨੂੰ ਜੰਮਿਆ ਸੀ, ਪਿਆਰ ਦੇ ਆਂਚਲ ਵਿੱਚ ਰੱਖਿਆ ਸੀ। ਉਸ ਨੂੰ ਕਹੇ ਕਿ ਪਹਿਲਾਂ ਇਹ ਕਰਜ਼ਾ ਉਤਾਰੇ, ਨਹੀਂ ਤਾਂ ਮੇਰੀ ਲਾਸ਼ ਤੋਂ ਗੁਜ਼ਰ ਕੇ ਜਾਵੇ। ਬੁਰਕੇ ਦੀ ਆੜ ਵਿੱਚ ਭਰਜਾਈਆਂ ਵੀ ਬੋਲੀਆਂ, ਭਾਈਜਾਨ ਦੀਆਂ ਕੁਝ ਜ਼ਿੰਮੇਵਾਰੀਆਂ ਵੀ ਤਾਂ ਹੈ ਕਿ ਨਹੀਂ? ਥੋੜ੍ਹਾ ਜਿਹਾ ਤਾਂ ਸੋਚਿਆ ਹੁੰਦਾ। ਘਰ ਵਿੱਚ ਜਵਾਨ ਭੈਣਾਂ ਵੀ ਹਨ।
ਕੱਲ੍ਹ ਨੂੰ ਇਹਨਾਂ ਦਾ ਨਿਕਾਹ ਵੀ ਕਰਨਾ ਹੈ। ਲੋਕ ਗੱਲਾਂ ਬਣਾਉਣਗੇ, ਕਿਹੜੇ-ਕਿਹੜੇ ਦਾ ਮੂੰਹ ਬੰਦ ਕਰਦੇ ਫਿਰਾਂਗੇ। ਦੇਖਦੇ ਹੀ ਦੇਖਦੇ ਬੁੱਲੇ ਸ਼ਾਹ ਦਾ ਸਤਿਗੁਰੂ ਦੀ ਸ਼ਰਨ ਵਿੱਚ ਜਾਣਾ ਸੰਗੀਨ ਜੁਰਮ ਕਰਾਰ ਕਰ ਦਿੱਤਾ। ਕੱਲ੍ਹ ਤੱਕ ਜੋ ਖਾਨਦਾਨ ਦਾ ਜਗਮਗ ਚਿਰਾਗ ਸੀ, ਅੱਜ ਅਚਾਨਕ ਕਲੰਕਿਤ ਕਹਿ ਦਿੱਤਾ ਗਿਆ। ਨਾਮਕੂਲ ਬੇਗੈਰਤ ਇੱਕ ਪੈਸੇ ਦਾ ਲਿਹਾਜ਼ ਨਹੀਂ ਰਿਹਾ। ਉਸ ਦੇ ਜੋ ਜੀਅ ਵਿੱਚ ਆਇਆ ਉਹੀ ਕਰਦਾ ਰਿਹਾ। ਕਮਬਖ਼ਤ ਹੁਣ ਉਸ ਅਰਾਈਂ ਜਾਤੀ ਵਾਲੇ ਦੇ ਛੱਪਰਖਾਨੇ ਵਿੱਚ ਜਾ ਕੇ ਬੈਠ ਗਿਆ। ਹੁਣ ਤਾਂ ਸਾਨੂੰ ਉਸ ਦੀ ਅਵਾਰਾਗਰਦੀ ਮਨਮਾਨੀ ਤੋੜਨੀ ਹੀ ਪਵੇਗੀ। ਚਲੋ ਲਾਹੌਰ ਚੱਲਦੇ ਹਾਂ, ਦੇਖਦੇ ਹਾਂ ਕਿ ਕਿਵੇਂ ਵਾਪਸ ਨਹੀਂ ਆਉਂਦਾ। ਅਸੀਂ ਵੀ ਸੈਯਦ ਜਾਤੀ ਦੇ ਹਾਂ। ਬੁੱਲੇ ਸ਼ਾਹ ਦੇ ਭਰਾਵਾਂ ਦਾ ਗੁੱਸਾ ਸੱਤਵੇਂ ਅਸਮਾਨ 'ਤੇ ਸੀ। ਬੁਖਲਾਹਟ ਸਿਰ 'ਤੇ ਚੜ੍ਹ ਕੇ ਬੋਲ ਰਹੀ ਸੀ। ਇਸੇ ਗਰਮਜੋਸ਼ੀ ਵਿੱਚ ਉਹਨਾਂ ਨੇ ਸ਼ਾਹ ਇਨਾਇਤ ਦੇ ਆਸ਼ਰਮ ਜਾਣ ਦਾ ਫੈਸਲਾ ਲਿਆ। ਪਰ ਜਾਣ ਲੱਗੇ ਹੀ ਸੀ ਕਿ ਉਹਨਾਂ ਦੀਆਂ ਪਤਨੀਆਂ ਨੇ ਉਹਨਾਂ ਨੂੰ ਟੋਕਿਆ, "ਰੁਕੋ, ਰੁਕੋ, ਤੁਸੀਂ ਸਾਰੇ ਆਪੇ ਤੋਂ ਬਾਹਰ ਹੋ ਰਹੇ ਹੋ।" ਉਹਨਾਂ ਨੇ ਕਿਹਾ, "ਹਾਲਾਤ ਬਹੁਤ ਨਾਜ਼ੁਕ ਹਨ। ਬੜੀ ਨਜ਼ਾਕਤ ਨਾਲ ਕੰਮ ਲੈਣ ਦੀ ਜ਼ਰੂਰਤ ਹੈ। ਐਨੇ ਗਰਮ ਮਿਜ਼ਾਜ ਨਾਲ ਕੰਮ ਬਣਨ ਦੀ ਬਜਾਏ ਵਿਗੜ ਸਕਦਾ ਹੈ। ਡਰਾਉਣ, ਧਮਕਾਉਣ ਜਾਂ ਜ਼ੋਰ ਜ਼ਬਰਦਸਤੀ ਕਰਨ ਦਾ ਕੋਈ ਫਾਇਦਾ ਨਹੀਂ। ਉਹ ਆਪਣੇ ਇਰਾਦਿਆਂ ਤੋਂ ਪਿੱਛੇ ਨਹੀਂ ਹਟਣਗੇ। ਹਾਂ, ਪਰ ਫੇਰ ਵੀ ਰਿਸ਼ਤਿਆਂ ਦਾ ਵਾਸਤਾ ਦੇ ਕੇ ਉਸ ਨੂੰ ਕਮਜ਼ੋਰ ਕੀਤਾ ਜਾ ਸਕਦਾ ਹੈ। ਵਿਆਹ ਹੋਣ ਯੋਗ ਭੈਣਾਂ ਦੀ ਸਹੁੰ ਦੇ ਕੇ ਵਾਪਸ ਲਿਆਂਦਾ ਜਾ ਸਕਦਾ ਹੈ। ਉਹਨਾਂ ਨਾਲ ਨਿਹਾਇਤ ਹੀ ਜਜ਼ਬਾਤੀ ਤਰੀਕੇ ਨਾਲ ਗੱਲ ਕਰਨੀ ਹੋਵੇਗੀ, ਜੋ ਤੁਹਾਡੇ ਭਰਾਵਾਂ ਦੀ ਵੱਸ ਦੀ ਗੱਲ ਨਹੀਂ। ਇਸ ਲਈ ਅਸੀਂ ਜਾਵਾਂਗੀਆਂ ਭਾਈਜਾਨ ਨੂੰ ਲੈਣ ਦੇ ਲਈ।" ਬੁੱਲੇ ਸ਼ਾਹ ਦੀਆਂ ਭਰਜਾਈਆਂ ਦੀ ਸਲਾਹ ਉਹਨਾਂ ਦੇ ਭਰਾਵਾਂ ਨੂੰ ਜਚ ਗਈ। ਮਾਤਾ-ਪਿਤਾ ਨੇ ਵੀ ਉਸ ਦੀ ਇੱਕ ਮੱਤ ਤੋਂ ਸਵੀਕਾਰ ਕੀਤਾ। ਆਖਿਰ ਕਰਦੇ ਵੀ ਕਿਉਂ ਨਾ? ਅਹਿਮ ਗੱਲ ਤਾਂ ਘਰ ਦੇ ਚਿਰਾਗ ਨੂੰ ਘਰ ਵਿੱਚ ਵਾਪਸ ਲੈ ਕੇ ਆਉਣ ਦਾ ਸੀ। ਉਸ ਦੇ ਲਈ ਫਿਰ ਰਸਤਾ ਜਿਹੜਾ ਮਰਜ਼ੀ ਕਿਉਂ ਨਾ ਅਪਣਾਉਣਾ ਪਵੇ। ਇਸ ਤਰ੍ਹਾਂ ਨਹੀਂ ਤਾਂ ਉਸੇ ਤਰ੍ਹਾਂ ਹੀ ਸਹੀ, ਕਠੋਰਤਾ ਨਹੀਂ ਤਾਂ ਫਿਰ ਭਾਵਨਾਤਮਕ ਦਬਾਅ ਪਾਉਣ ਨਾਲ ਹੀ ਸਹੀ।
ਅਗਲੀ ਹੀ ਸਵੇਰ ਬੁੱਲੇ ਸ਼ਾਹ ਦੀਆਂ ਭਰਜਾਈਆਂ ਅਤੇ ਭੈਣਾਂ ਉਸ ਦੇ ਦੋਸਤ ਦੇ ਨਾਲ ਲਾਹੌਰ ਲਈ ਚੱਲ ਪਈਆਂ। ਕੀ ਇਹ ਭਾਵਨਾਤਮਕ ਦਬਾਅ ਪਾਉਣ ਨਾਲ ਬੁੱਲੇ ਸ਼ਾਹ ਨੂੰ ਮਨਾ ਲਿਆ ਜਾਵੇਗਾ? ਪਿਆਰ ਵਿੱਚ ਡੁੱਬੇ ਇਸ ਮਤਵਾਲੇ ਨੂੰ ਕੀ ਮੋਹ ਨਗਰੀ ਵਿੱਚ ਲਿਜਾ ਸਕਣਗੀਆਂ? ऐ आंधियों तूने दीवारों को गिराया होगा, क्या गुल से लिपटे एक भंवरे को गिरा पाओगी? ਸੋ ਦੋਸਤੋ, ਇਸ ਤੋਂ ਅਗਲੀ ਵੀਡੀਓ ਵਿੱਚ ਦੇਖਾਂਗੇ ਕਿ ਬੁੱਲੇ ਦੀਆਂ ਭਰਜਾਈਆਂ ਤੇ ਭੈਣਾਂ ਕਿਵੇਂ ਬੁੱਲੇ ਨੂੰ ਮਨਾਉਂਦੀਆਂ ਹਨ।
ਸੋ ਦੋਸਤੋ, ਜੇਕਰ Sufi ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।